ਤਾਂ ਜਾਨ ਹੈ ਜਿਹੜੀ ਹਰ ਇੱਕ ਨੂੰ ਪਿਆਰੀ ਹੁੰਦੀ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਜਿਹੜਾ ਕੀਤਾ ਜਾ ਰਿਹਾ ਹੈ। ਆਮ ਲੋਕ ਵੀ ਮਦਦ ਵਿੱਚ ਨੇ, ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ ਤੇ ਆਰਮੀ ਦੇ ਵੱਲੋਂ ਵੀ ਆਪਣੇ ਵਹੀਕਲ ਹੈ ਜਿਹੜੇ ਉਹ ਭੇਜੇ ਗਏ ਹੈ। ਤਾਂ ਇਸ ਤੋਂ ਬਾਅਦ ਕੁਝ ਹੋਰ ਪ੍ਰਭਾਵਿਤ ਕਰਨ ਵਾਲੀਆਂ, ਇੱਕ ਐਂ ਕਹਿ ਲਓ ਵੀ ਭਾਵੁਕ ਕਰਨ ਵਾਲੀਆਂ ਪੋਸਟਾਂ ਤੇ ਵੀਡੀਓ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ ਬੇਜ਼ਬਾਨ ਜਾਨਵਰ, ਜੀਵ ਜੰਤੂ ਵੀ ਐਂ ਲੱਗਦਾ ਵੀ ਜਿਵੇਂ ਉਹ ਮਦਦ ਮੰਗ ਰਹੇ ਹੋਣ। ਤਾਂ ਫੋਟੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਛੋਟਾ ਜਿਹਾ ਜੀਵ ਬੰਦੇ ਦੀ ਪੈਂਟ ਤੇ ਹੈ ਜਿਹੜਾ ਚੜਿਆ ਹੋਇਆ। ਕਿੰਨਾ ਉਹ ਹੰਭਿਆ ਹੋਊਗਾ, ਕਿੰਨਾ ਉਹ ਥੱਕਿਆ ਹੋਊਗਾ, ਕਿਵੇਂ ਉਲਝਿਆ ਹੋਊ ਪਾਣੀ ਦੇ ਵਿੱਚ। ਇਹ ਕਿਹੜਾ ਵਿਚਾਰਾ ਬੋਲਣ ਜਾਣਦਾ? ਕਿਸੇ ਦਾ ਧਿਆਨ ਵੀ ਨਹੀਂ ਗਿਆ ਹੋਣਾ ਇਸ ਵੱਲ। ਆਪਾਂ ਕਹਿ ਦਿੰਦੇ ਹਾਂ ਵੀ ਪ੍ਰਜਾਤੀ ਆ ਖਤਮ ਹੋ ਗਈ, ਕਿਵੇਂ ਹੋ ਗਈ ਇਹ? ਇਸ ਤਰ੍ਹਾਂ ਪ੍ਰਜਾਤੀਆਂ ਖਤਮ ਹੋ ਜਾਂਦੀਆਂ ਨੇ। ਇਹ ਹੜ੍ਹਾਂ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਪੰਛੀ ਮਰ ਗਏ, ਕਿੰਨੇ ਕੁ ਜੀਵ ਮਰ ਗਏ, ਕਿੰਨੇ ਕੁ ਜਾਨਵਰ ਮਰ ਗਏ। ਉਹ ਆਪਾਂ ਜਿਹੜੇ ਪਾਲਤੂ ਜਾਨਵਰ ਨੇ ਉਹ ਤਾਂ ਆਪਾਂ ਦੇਖਣ ਦੇ ਵਿੱਚ ਆ ਜਾਂਦੇ ਹਾਂ, ਜਿਹੜੇ ਹੋਰ ਜਾਨਵਰ ਨੇ ਉਹ ਬਹੁਤ ਸਾਰੇ ਮਰ ਗਏ। ਤਾਂ ਇਹ ਵੀ ਉਮੀਦ ਰੱਖਦੇ ਆ ਵੀ ਕੋਈ ਸਾਨੂੰ ਜਿਹੜਾ ਬਚਾਊਗਾ। ਜਦੋਂ ਆਹ ਫੋਟੋ ਤੁਸੀਂ ਦੇਖਦੇ ਹੋ ਤਾਂ ਬੜੇ ਭਾਵੁਕ ਹੋਵੋਗੇ। ਇਸ ਤੋਂ ਬਾਅਦ ਆਹ ਕੁੱਤਾ ਜਿਹੜਾ ਇੱਕ ਉੱਚੀ ਢਲਾਣ ਤੇ ਬੈਠਾ ਹੈ, ਜੋ ਤੈਰ ਰਹੀ ਹੈ, ਕੋਈ ਮਲਬਾ ਤੈਰ ਰਿਹਾ ਹੈ, ਉਸ ਤੇ ਬੈਠਾ ਹੈ। ਪਰਮਾਤਮਾ ਨੇ ਹਰ ਇੱਕ ਜੀਵ ਨੂੰ, ਹਰ ਇੱਕ ਜਾਨਵਰ ਨੂੰ ਸੋਝੀ ਜਿਹੜੀ ਦਿੱਤੀ ਹੈ ਵੀ ਆਪਣਾ ਬਚਾਅ ਜਿਹੜਾ ਉਹ ਕਰ ਸਕੇ, ਉਹਨੂੰ ਇੰਨਾ ਕੁ ਪਤਾ ਹੈ ਵੀ ਆਹ ਚੰਗਾ, ਆਹ ਮਾੜਾ ਹੈ। ਤਾਂ ਇਹ ਕੁੱਤਾ ਵੀ ਆਪਣੇ ਜਿਹੜਾ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਬਾਹਰ ਵੱਲ ਵੀ ਝਾਕ ਰਿਹਾ, ਕੋਈ ਮੈਨੂੰ ਜਿਹੜਾ ਉਹ ਇਸ ਚੋਂ ਕੱਢ ਲੂਗਾ, ਮੇਰੀ ਜਿਹੜੀ ਸਹਾਇਤਾ ਕਰੂ। ਇਸ ਤੋਂ ਇਲਾਵਾ ਬੇਜ਼ਬਾਨ ਗਾਂ ਵੀ ਇਹਦੇ ਵਿੱਚ ਜਿਹੜੀ ਆਪਾਂ ਤੈਰਦੀ ਦਿਖਾਈ ਦੇ ਸਕਦੇ ਹਾਂ। ਤਾਂ ਹੜ੍ਹ ਦੀ ਕਰੋਪੀ ਅੱਗੇ ਕਿਸੇ ਦਾ ਜਿਹੜਾ ਜ਼ੋਰ ਨਹੀਂ ਚੱਲਦਾ। ਬਹੁਤ ਨੁਕਸਾਨ ਹੋਇਆ, ਚਾਹੇ ਉਹ ਇਨਸਾਨ ਨੇ, ਚਾਹੇ ਉਹ ਜਾਨਵਰ ਨੇ, ਚਾਹੇ ਉਹ ਪੰਛੀ ਨੇ। ਪਰ ਇਹ ਕੁਦਰਤੀ ਕਰੋਪੀ ਹੈ, ਇਹਨੂੰ ਵਾਹਿਗੁਰੂ ਦਾ ਭਾਣਾ ਭਾਣਾ ਮੰਨ ਕੇ ਹੈ ਜਿਹੜਾ ਆਪਾਂ ਨੂੰ ਮੰਨਣਾ ਪਊਗਾ। ਪਰ ਜਿੰਨਾ ਜ਼ੋਰ ਹੋਵੇ, ਜਿੰਨੀ ਕੋਸ਼ਿਸ਼ ਹੋ ਸਕੇ, ਇਨਸਾਨਾਂ ਦੇ ਨਾਲ ਇਹਨਾਂ ਨੂੰ ਬੇਜ਼ੁਬਾਨਾਂ ਨੂੰ ਬਣਾਉਣ ਦੀ ਵੀ, ਬਚਾਉਣ ਦੀ ਵੀ ਜਿਹੜੀ ਉਹ ਕੋਸ਼ਿਸ਼ ਕਰਿਓ। ਜਿਵੇਂ ਇਹ ਭਰਾ ਨੇ ਵੀਡੀਓ ਬਣਾਈ ਹੈ ਤਾਂ ਜ਼ਰੂਰ ਨਾਲ ਉਪਰਾਲਾ ਕਰ ਲਿਆ ਕਰੋ ਜਿੰਨਾ ਕੁ ਹੋ ਸਕਦਾ ਹੈ। ਕੋਈ ਬੇਜ਼ੁਬਾਨ ਹੈ, ਕੋਈ ਜੀਵ ਹੈ, ਉਹਨੂੰ ਸੇਫਟੀ ਨਾਲ ਹੈ ਜਿਹੜਾ ਕਿਰਾਂ ਤਣ ਪੱਤਣ ਲਾ ਦਿਓ।